ਹੈਲੋ ਫਰੈਂਡਸ, ਅੱਜ ਅਸੀਂ ਕਹਾਣੀ ਚੋਰੀ ਦੀ ਤੀਵੀਂ ਦਾ ਭਾਗ ਪੰਜਵਾਂ ਸੁਣਾਂਗੇ। ਜੇਕਰ ਤੁਸੀਂ ਇਸ ਦੇ ਪਿਛਲੇ ਭਾਗ ਨਹੀਂ ਸੁਣੇ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਹਾਂ ਇਸ ਦਿਲਚਸਪ ਕਹਾਣੀ ਦਾ ਅਗਲਾ ਭਾਗ। ਅੰਤ ਪਾਲਾ ਝੌਂਪੜੀ ਦੇ ਸਾਹਮਣੇ ਜਾ ਖੜਾ ਹੋਇਆ ਤੇ ਥੋੜਾ ਜਿਹਾ ਰੁਕ ਅੰਦਰ ਚਲਾ ਗਿਆ। ਮੰਜੇ ਤੇ ਪਈ ਰਾਣੋ ਦੀਆਂ ਅੱਖਾਂ ਵਿੱਚ ਪਾਣੀ ਭਰਿਆ ਪਿਆ ਸੀ ਤੇ ਉਹ ਇੰਨੀ ਠੰਡ ਵਿੱਚ ਵੀ ਬਿਨਾਂ ਕਿਸੇ ਕੱਪੜੇ ਦੀ ਬੁੱਕਲ ਮਾਰੇ ਲੰਮੀ ਪਈ ਸੀ ਕਿ ਐਨੇ ਨੂੰ ਠੰਡ ਨਾਲ ਕੰਬਦੇ ਜਿਹੇ ਪਾਲੇ ਨੇ ਆਵਾਜ਼ ਲਗਾਈ, ਰਾਣੋ ਉੱਠ, ਦੇਖ ਮੈਨੂੰ ਠੰਡ ਲੱਗ ਰਹੀ ਹੈ, ਚੁੱਲ੍ਹੇ ਅੱਗ ਹੀ ਬਾਲ ਦੇ। ਪਾਲਾ ਆਪਣੇ ਉੱਪਰ ਲਿਆ ਗਰਮ ਕੰਬਲ ਉਤਾਰ ਦਿੱਤਾ, ਜੋ ਕਿ ਮੀਂਹ ਦੇ ਪਾਣੀ ਨਾਲ ਪੂਰੀ ਤਰ੍ਹਾਂ ਭਿੱਜ ਗਿਆ ਸੀ। ਰਾਣੋ ਪਾਲੇ ਦੀ ਆਵਾਜ਼ ਸੁਣ ਮੰਜੇ ਤੋਂ ਖੜੀ ਹੋ ਗਈ ਤੇ ਭੱਜ ਪਾਲੇ ਨੂੰ ਜੱਫੀ ਪਾ ਉੱਚੀ ਉੱਚੀ ਰੋਣ ਲੱਗ ਪਈ। ਪਾਲੇ ਦੇ ਭਿੱਜੇ ਕੱਪੜਿਆਂ ਨਾਲ ਰਾਣੋ ਦੇ ਕੱਪੜੇ ਵੀ ਭਿੱਜ ਗਏ। ਦੋਵਾਂ ਨੂੰ ਇੱਕਦਮ ਕੰਬਣੀ ਜਿਹੀ ਚੜ੍ਹ ਗਈ, ਪਰ ਕੁਝ ਕੁ ਪਲਾਂ ਬਾਅਦ ਦੋਵਾਂ ਦੀ ਪਾਈ ਜੱਫੀ ਵਿੱਚੋਂ ਨਿੱਘ ਜਿਹਾ ਨਿਕਲਣ ਲੱਗ ਪਿਆ ਤੇ ਦੋਵਾਂ ਨੇ ਆਪਣਾ ਆਪਾ ਜਿਹਾ ਭੁਲਾ ਦਿੱਤਾ। ਪਾਲੇ ਨੇ ਰਾਣੋ ਨੂੰ ਆਪਣੀਆਂ ਬਾਹਾਂ ਵਿੱਚ ਉਠਾ ਕੇ ਮੰਜੇ ਤੇ ਪਾ ਦਿੱਤਾ ਤੇ ਰਾਣੋ ਵੀ ਪਾਲੇ ਨੂੰ ਇਸ ਤਰ੍ਹਾਂ ਆਪਣੀਆਂ ਬਾਹਾਂ ਵਿੱਚ ਲੈ ਰਹੀ ਸੀ ਜਿਵੇਂ ਉਹ ਵੀ ਚਾਹੁੰਦੀ ਸੀ ਕਿ ਹੁਣ ਪਾਲਾ ਕਦੇ ਉਸ ਨੂੰ ਆਪਣੇ ਤੋਂ ਵੱਖ ਨਾ ਕਰੇ। ਪਾਲੇ ਨੇ ਰਾਣੋ ਅੰਦਰਲੀ ਤੜਪ ਦੇਖ ਆਪਣੀ ਸਾਰੀ ਗਰਮਾਹਟ ਰਾਣੋ ਉੱਪਰ ਨਿਛਾਵਰ ਕਰ ਦਿੱਤੀ। ਰਾਣੋ ਵੀ ਉਸ ਨਿੱਘ ਵਿੱਚ ਮਦਹੋਸ਼ ਹੋ ਗਈ ਤੇ ਉਸ ਨੂੰ ਚਿਰਾਂ ਦੀ ਪਈ ਹੋਈ ਇੱਕ ਹੋਂਦ ਦੀ ਤਾਂਘ ਪੂਰੀ ਹੁੰਦੀ ਮਹਿਸੂਸ ਹੋਣ ਲੱਗ ਪਈ। ਪਾਲਾ ਵੀ ਰਾਣੋ ਦੀ ਨਿੱਘ ਦਾ ਪੂਰਾ ਆਨੰਦ ਲੈ ਰਿਹਾ ਸੀ। ਇਸ ਤਰ੍ਹਾਂ ਉਹ ਝੱਖੜ ਭਰੀ ਰਾਤ ਵਿੱਚ ਦੋਵੇਂ ਇੱਕ ਦੂਜੇ ਦੇ ਹੋ ਕੇ ਸੌਂ ਗਏ। ਰਾਤ ਦੇ ਆਖਰੀ ਪਹਿਰ ਦੇ ਹਨੇਰੇ ਨੇ ਹੁਣ ਚਾਨਣ ਵਿੱਚ ਤਬਦੀਲ ਹੋਣਾ ਸ਼ੁਰੂ ਕਰ ਦਿੱਤਾ ਤੇ ਲੋਕਾਂ ਨੇ ਆਪੋ ਆਪਣੇ ਕੰਮੀਂ ਹੱਥ ਪਾਉਣਾ ਸ਼ੁਰੂ ਕਰ ਦਿੱਤਾ ਸੀ ਤੇ ਪਾਲੇ ਦੇ ਗੁਆਂਢੀ ਅਮਲੀ ਕਾਲੇ ਨੂੰ ਪਾਲੇ ਬਾਰੇ ਪੂਰੇ ਪਿੰਡ ਵਿੱਚ ਛੁਰਲੀਆਂ ਉਡਾਉਣ ਦਾ ਮੌਕਾ ਮਿਲ ਗਿਆ ਸੀ। ਕਾਲਾ ਇੰਨਾ ਕੁ ਉਤਾਵਲਾ ਸੀ ਕਿ ਉਹ ਸਾਜਰੇ ਜਾ ਪਿੰਡ ਦੇ ਮੋੜ ਉੱਤੇ ਜਾ ਖਲੋਤਾ। ਜੋ ਵੀ ਉਸ ਨੂੰ ਆਉਂਦਾ ਜਾਂਦਾ ਦਿਖਾਈ ਦਿੰਦਾ, ਉਹ ਹਰ ਇੱਕ ਨੂੰ ਆਵਾਜ਼ ਲਗਾ ਕੇ ਆਪਣੇ ਕੋਲ ਖੜਾ ਕਰ ਲੈਂਦਾ ਤੇ ਦੱਸਣ ਲੱਗਦਾ ਕਿ ਸ਼ਹਿਰ ਵਾਲੇ ਚੋਰ ਸਾਡੇ ਪਿੰਡ ਵਿੱਚ ਵੀ ਆਪਣਾ ਕਬਜ਼ਾ ਕਰ ਰਹੇ ਨੇ। ਰਾਤ ਉਸਨੇ ਜੀਤੋ ਕੇ ਪਾਲੇ ਨੂੰ ਦੇਖਿਆ ਸੀ, ਜੋ ਰਾਤ ਦੇ ਹਨੇਰੇ ਵਿੱਚ ਇਸ ਤਰ੍ਹਾਂ ਭੱਜਿਆ ਜਾਂਦਾ ਸੀ ਜਿਵੇਂ ਕੋਈ ਕੀਮਤੀ ਚੀਜ਼ ਉਸਦੇ ਹੱਥੀਂ ਲੱਗੀ ਹੋਵੇ। ਕਾਲੇ ਦੇ ਇਸ ਪ੍ਰਚਾਰ ਨੇ ਪਿੰਡ ਵਿੱਚ ਪਾਲੇ ਦੇ ਆਉਣ ਦੀ ਖਬਰ ਉਡਾ ਦਿੱਤੀ ਸੀ ਕਿ ਕੱਲ੍ਹ ਰਾਤ ਪਾਲਾ ਪਿੰਡ ਵਿੱਚ ਆਇਆ ਸੀ ਤੇ ਉਹ ਬਿਨਾਂ ਕਿਸੇ ਨੂੰ ਮੂੰਹ ਦਿਖਾਏ ਵਾਪਸ ਸ਼ਹਿਰ ਨੂੰ ਪਰਤ ਗਿਆ ਹੈ। ਪਿੰਡ ਦੇ ਲੋਕ ਵੀ ਪਾਲੇ ਨੂੰ ਚੋਰ ਤੇ ਨਸ਼ੇੜੀ ਕਿਸਮ ਦੇ ਵਿਅਕਤੀ ਵਜੋਂ ਜਾਣਦੇ ਸੀ, ਜਿਸ ਕਰਕੇ ਪਿੰਡ ਵਿੱਚ ਇੱਕ ਅਜੀਬ ਕਿਸਮ ਦੀ ਸਹਿਮੀ ਦਾ ਮਾਹੌਲ ਬਣ ਗਿਆ। ਜਿਹੜੇ ਵਿਅਕਤੀ ਪਿੰਡ ਦੇ ਲੋਕ ਕਾਲਾ ਅਮਲੀ ਦੱਸਦੇ ਸੀ ਤੇ ਜਿਸ ਵਿਅਕਤੀ ਨੂੰ ਦੇਖ ਪਿੰਡ ਦੇ ਲੋਕ ਆਪਣਾ ਰਾਹ ਬਦਲ ਲੈਂਦੇ ਸੀ, ਅੱਜ ਉਸ ਵਿਅਕਤੀ ਨੂੰ ਪਿੰਡ ਦਾ ਹਰ ਬੱਚਾ ਤੇ ਬਜ਼ੁਰਗ ਪਾਲੇ ਬਾਰੇ ਪੁੱਛਣ ਲੱਗਾ ਸੀ ਤੇ ਉਹ ਵੀ ਅੱਗੋਂ ਹਰ ਇੱਕ ਨੂੰ ਆਪਣੀ ਗੱਲ ਵਧਾ ਕੇ ਦੱਸਦਾ ਸੀ। ਕਾਲੇ ਦੀ ਇਹ ਗੱਲ ਸੁਣ ਕੇ ਪਿੰਡ ਦਾ ਹਰ ਵਿਅਕਤੀ ਉਸ ਦੀ ਸ਼ਲਾਘਾ ਕਰਨ ਲੱਗ ਪਿਆ ਕਿ ਉਸ ਨੇ ਚੋਰਾਂ ਬਾਰੇ ਖਬਰ ਦੇ ਕੇ ਪਿੰਡ ਦੇ ਲੋਕਾਂ ਨੂੰ ਸਤਰਕ ਕੀਤਾ ਹੈ। ਜਦੋਂ ਜੀਤੋ ਤੇ ਬੀਰੋ ਨੂੰ ਪਿੰਡ ਵਿੱਚ ਫੈਲੀ ਪਾਲੇ ਬਾਰੇ ਝੂਠੀ ਖਬਰ ਬਾਰੇ ਪਤਾ ਲੱਗਾ ਤਾਂ ਉਹ ਦੋਵੇਂ ਹੈਰਾਨ ਹੋ ਗਈਆਂ।
ਕਿ ਉਹਨਾਂ ਦਾ ਪੁੱਤ ਪਾਲਾ ਪਹਿਲਾਂ ਵਾਲੀ ਜ਼ਿੰਦਗੀ ਨੂੰ ਅਲਵਿਦਾ ਕਹਿ ਆਇਆ ਹੈ ਤੇ ਕਿਸੇ ਨੇ ਉਸ ਬਾਰੇ ਪਿੰਡ ਵਿੱਚ ਜਾਣਬੁੱਝ ਕੇ ਗਲਤ ਪ੍ਰਚਾਰ ਕੀਤਾ ਹੈ। ਇਸ ਗੱਲ ਦੀ ਖਬਰ ਲੈਣ ਜਦੋਂ ਜੀਤੋ ਪਿੰਡ ਵਿੱਚ ਆਈ ਤਾਂ ਉਸ ਨੂੰ ਦੇਖ ਹਰ ਕੋਈ ਮੂੰਹ ਜਿਹਾ ਪਾਸੇ ਕਰ ਤੁਰ ਜਾਂਦਾ ਸੀ। ਉਸ ਦੀ ਗੱਲ ਸੁਣਨ ਲਈ ਪਿੰਡ ਦਾ ਕੋਈ ਵੀ ਵਿਅਕਤੀ ਤਿਆਰ ਨਹੀਂ ਸੀ। ਜੀਤੋ ਪਿੰਡ ਵਿੱਚ ਪਾਲੇ ਪ੍ਰਤੀ ਸਫਾਈ ਪੇਸ਼ ਕਰਨ ਵਿੱਚ ਅਸਫਲ ਰਹਿੰਦੀ ਹੈ ਤੇ ਸਬਰਾਂ ਦਾ ਕੌੜਾ ਜਿਹਾ ਘੁੱਟ ਭਰ ਵਾਪਸ ਘਰ ਨੂੰ ਆ ਜਾਂਦੀ ਹੈ। ਦੂਜੇ ਪਾਸੇ ਇੱਕ ਹੋਣ ਨੂੰ ਤੜਪ ਰਹੀਆਂ ਦੋ ਰੂਹਾਂ ਇੱਕ ਹੋ ਕੇ ਇੱਕ ਦੂਜੇ ਦੀ ਬੁੱਕਲ ਪੈ ਆਪਣੀ ਜ਼ਿੰਦਗੀ ਦੇ ਦੁੱਖ ਸੁੱਖ ਸਾਂਝੇ ਕਰਨ ਦੇ ਵਾਅਦੇ ਕਰ ਰਹੀਆਂ ਸੀ। ਤੇ ਜਦੋਂ ਉਹ ਆਪਣੇ ਕਾਮ ਤੋਂ ਮੁਕਤ ਹੋਏ ਕਿ ਐਨੇ ਨੂੰ ਪਾਲੇ ਨੂੰ ਆਪਣੇ ਪਿੰਡ ਤੇ ਬੇਬੇ ਦੀ ਯਾਦ ਆ ਜਾਂਦੀ ਹੈ ਤੇ ਉਹ ਤੇਜ਼ੀ ਜਿਹੀ ਨਾਲ ਖੜਾ ਹੋ ਜਾਂਦਾ ਹੈ। ਰਾਣੋ ਵੀ ਆਪਣੇ ਹੋਸ਼ ਵਿੱਚ ਆਉਂਦੀ ਹੈ ਤੇ ਪਾਲੇ ਤੋਂ ਸ਼ਰਮ ਜਿਹੀ ਮਹਿਸੂਸ ਕਰਦੀ ਪਾਸੇ ਜਿਹੇ ਬੈਠ ਜਾਂਦੀ ਹੈ। ਐਨੇ ਨੂੰ ਪਾਲਾ ਉੱਥੋਂ ਖੜਾ ਹੋ ਬਾਹਰ ਨੂੰ ਚਲਾ ਜਾਂਦਾ ਹੈ ਤੇ ਰਾਣੋ ਵੀ ਮੰਜੇ ਤੋਂ ਉੱਠ ਜਾਂਦੀ ਹੈ। ਗੱਲ ਸੁਣੋ, ਸ਼ਹਿਰ ਤੋਂ ਦੁੱਧ ਲੈ ਆਵੋ, ਮੈਂ ਚੁੱਲ੍ਹੇ ਅੱਗ ਬਾਲ ਦਿੱਤੀ ਹੈ, ਐਨੇ ਨੂੰ ਮੈਂ ਪਾਣੀ ਗਰਮ ਰੱਖ ਦਿੰਨੀ ਆ ਤੇ ਤੁਹਾਡੇ ਮੁੜਦੇ ਹੀ ਚਾਹ ਬਣਾ ਦੇਵਾਂਗੀ। ਰਾਣੋ ਇਹ ਕਹਿ ਚੁੱਲ੍ਹੇ ਦੇ ਕੋਲ ਬੈਠ ਜਾਂਦੀ ਹੈ। ਪਾਲਾ ਰਾਣੋ ਦੀ ਆਵਾਜ਼ ਸੁਣ ਸ਼ਹਿਰ ਵੱਲ ਨੂੰ ਚਲਾ ਗਿਆ। ਰਾਣੋ ਨੂੰ ਆਪਣੀ ਬੀਤੀ ਰਾਤ ਯਾਦ ਆਉਣ ਲੱਗੀ ਤੇ ਉਹ ਅੱਜ ਆਪਣੇ ਆਪ ਨੂੰ ਪਾਲੇ ਦੀ ਹੋਂਦ ਦਾ ਅਹਿਸਾਸ ਕਰ ਰਹੀ ਸੀ। ਉਸ ਦੀ ਸਦੀਆਂ ਤੋਂ ਮੁਰਝਾਈ ਹੋਈ ਰੂਹ ਅੱਜ ਗੁਲਾਬ ਦੀ ਖਿਲੀ ਨਵੀਂ ਕਲੀ ਵਾਂਗ ਖਿੜ ਗਈ ਸੀ। ਪਰ ਰਾਣੋ ਨੂੰ ਅਜੇ ਡਰ ਵੀ ਸੀ ਕਿ ਚੰਦਰਾ ਕਿਤੇ ਅੱਜ ਰੁਸ਼ਨਾਈਆਂ ਸੱਧਰਾਂ ਨੂੰ ਦੁਬਾਰੇ ਰੋਲ ਕੇ ਨਾ ਚਲਾ ਜਾਵੇ। ਉਹ ਵੀ ਚਾਹੁੰਦੀ ਸੀ ਕਿ ਹੁਣ ਪਾਲਾ ਉਸ ਨੂੰ ਆਪਣੇ ਨਾਲ ਪਿੰਡ ਲੈ ਜਾਵੇ, ਪਰ ਰਾਣੋ ਨੂੰ ਅੰਦਰੋਂ ਬੇਚੈਨੀ ਜਿਹੀ ਜਾਪ ਰਹੀ ਸੀ ਕਿ ਕੀ ਪਾਲੇ ਦੀ ਬੇਬੇ ਉਸ ਵਰਗੀ ਅਭਾਗਣ ਨੂੰ ਸਵੀਕਾਰ ਕਰੇਗੀ ਜਿਸ ਨੇ ਬਹੁਤ ਸਾਰੇ ਮਰਦਾਂ ਨਾਲ ਰਾਤ ਗੁਜ਼ਾਰੀ ਹੋਈ ਹੈ? ਕੀ ਉਸ ਦੇ ਪਿੰਡ ਦੇ ਲੋਕ ਉਸ ਨੂੰ ਪਾਲੇ ਨਾਲ ਜ਼ਿੰਦਗੀ ਜਿਉਣ ਦੇਣਗੇ ਜਿਸ ਉੱਤੇ ਤਰ੍ਹਾਂ ਤਰ੍ਹਾਂ ਦੇ ਅਸ਼ਲੀਲ ਦੋਸ਼ ਲੱਗੇ ਹੋਏ ਨੇ? ਇਹ ਸੋਚ-ਸੋਚ ਰਾਣੋ ਬੇਚੈਨ ਜਿਹੀ ਹੋ ਗਈ ਸੀ। ਉਹ ਆਪਣੀ ਬੀਤੀ ਜ਼ਿੰਦਗੀ ਨੂੰ ਯਾਦ ਕਰ ਰੋਣ ਲੱਗ ਪੈਂਦੀ ਹੈ ਤੇ ਆਪਣੀ ਕਿਸਮਤ ਨੂੰ ਕੋਸਣ ਲੱਗਦੀ ਹੈ। ਪਰ ਇਸ ਵਿੱਚ ਉਸ ਨੂੰ ਪਾਲੇ ਦਾ ਪਿਆਰ ਵੀ ਯਾਦ ਆਉਂਦਾ ਹੈ ਤੇ ਉਹ ਮਹਿਸੂਸ ਕਰਦੀ ਹੈ ਕਿ ਸ਼ਾਇਦ ਹੁਣ ਉਸ ਦੀ ਕਿਸਮਤ ਬਦਲ ਗਈ ਹੈ ਤੇ ਅੱਜ ਤੋਂ ਬਾਅਦ ਉਸ ਨੂੰ ਪਾਲਾ ਕੋਈ ਵੀ ਦੁੱਖ ਨਹੀਂ ਆਉਣ ਦੇਵੇਗਾ। ਉਬਲਦੇ ਹੋਏ ਪਾਣੀ ਵਾਲਾ ਪਤੀਲਾ ਰਾਣੋ ਨੇ ਚੁੱਲ੍ਹੇ ਤੋਂ ਹੇਠਾਂ ਉਤਾਰ ਦਿੱਤਾ ਤੇ ਚਾਹ ਵਾਲੀ ਪਤੀਲੀ ਵਿੱਚ ਪਾਣੀ ਪਾ ਚੁੱਲ੍ਹੇ ਰੱਖ ਦਿੱਤੀ ਤੇ ਸ਼ਹਿਰ ਨੂੰ ਦੁੱਧ ਲੈਣ ਗਏ ਪਾਲੇ ਦੀ ਉਡੀਕ ਕਰਨ ਲੱਗੀ। ਰਾਣੋ ਆਪਣੇ ਗੋਡਿਆਂ ਤੇ ਸਿਰ ਰੱਖ ਆਪਣੇ ਆਉਣ ਵਾਲੇ ਭਵਿੱਖ ਬਾਰੇ ਸੋਚ ਰਹੀ ਸੀ ਕਿ ਉਸ ਦੀ ਦੁੱਖ ਭਰੀ ਜ਼ਿੰਦਗੀ ਵਿੱਚ ਸ਼ਾਇਦ ਹੁਣ ਸੁੱਖ ਆ ਜਾਣ। ਰਾਣੋ ਇਹ ਸੋਚ ਹੀ ਰਹੀ ਸੀ ਕਿ ਐਨੇ ਨੂੰ ਪਾਲਾ ਆ ਗਿਆ। ਲੈ ਪਰੇ ਹੋ ਰਾਣੋ, ਬਾਹਰ ਬਹੁਤ ਠੰਡ ਹੈ, ਮੈਨੂੰ ਵੀ ਥੋੜਾ ਸੇਕ ਲੈਣ ਦੇ, ਠੰਡ ਨਾਲ ਕੰਬਣੀ ਜਿਹੀ ਚੜ੍ਹ ਗਈ, ਤੇ ਜੇ ਚਾਹ ਬਣ ਗਈ ਹੋਵੇ ਇਸ ਵਿੱਚ ਦੁੱਧ ਹੀ ਪਾ ਦੇਵੋ। ਪਾਲਾ ਇਹ ਕਹਿ ਰਾਣੋ ਕੋਲ ਬੈਠ ਗਿਆ। ਹਾਂ ਬੈਠ ਜਾਵੋ, ਐਨੇ ਮੈਂ ਨਹਾ ਆਉਣੀ ਆ, ਪਾਣੀ ਵੀ ਉਬਲ ਉਬਲ ਕਮਲਾ ਹੋ ਗਿਆ ਸੀ। ਤੇ ਨਾਲੇ ਮੈਂ ਤਾਂ ਜਦੋਂ ਦੇ ਤੁਸੀਂ ਪਿੰਡ ਨੂੰ ਗਏ ਸੀ ਮੰਜੇ ਨਾਲ ਹੀ ਲੱਗੀ ਪਈ ਸੀ, ਮੈਨੂੰ ਤਾਂ ਖਾਣਾ ਪੀਣਾ ਸਭ ਹੀ ਭੁੱਲ ਗਿਆ ਸੀ। ਰਾਣੋ ਇਹ ਕਹਿ ਪਾਣੀ ਵਾਲਾ ਪਤੀਲਾ ਚੁੱਕ ਬਾਹਰ ਨੂੰ ਚਲੀ ਜਾਂਦੀ ਹੈ। ਹਾਂ, ਗਰਮ ਪਾਣੀ ਆਪਣੀ ਬਾਲਟੀ ਵਿੱਚ ਕੱਢ ਕੇ ਪਤੀਲਾ ਖਾਲੀ ਕਰ ਦੇ, ਮੈਨੂੰ ਫੜਾ ਦੇ, ਮੈਂ ਵੀ ਪਾਣੀ ਗਰਮ ਕਰ ਲਵਾਂ ਤੇ ਨਹਾ ਕੇ ਪਿੰਡ ਨੂੰ ਵਾਪਸ ਵੀ ਜਾਣਾ ਹੈ। ਜਿੰਨਾ ਜਲਦੀ ਇੱਥੋਂ ਜਾਵਾਂਗੇ, ਉਨੀ ਹੀ ਜਲਦੀ ਪਿੰਡ ਨੂੰ ਅੱਪੜਿਆ ਜਾਵੇਗਾ। ਪਾਲਾ ਰਾਣੋ ਨੂੰ ਕਹਿਣ ਲੱਗਾ, ਜੇ ਪਿੰਡ ਨੂੰ ਹੀ ਵਾਪਸ ਜਾਣਾ ਸੀ, ਦੁਬਾਰਾ ਇੱਥੇ ਕੀ ਲੈਣ ਆਏ ਸੀ? ਨਾਲੇ ਪਹਿਲਾਂ ਮੈਨੂੰ ਕਿਹੜਾ ਦੁੱਖ ਘੱਟ ਨੇ ਜੋ ਹੁਣ ਇੱਕ ਨਵਾਂ ਜਿਹਾ ਰੋਗ ਸਹੇੜ ਕੇ ਮੇਰੇ ਹਿੱਸੇ ਪਾ ਕੇ ਜਾਓਗੇ? ਰਾਣੋ ਉਸੇ ਥਾਂ ਖੜ ਕੇ ਪਾਲੇ ਨੂੰ ਸੁਣਾਉਣ ਲੱਗ ਪਈ, ਲੈ ਭਲਾ, ਜੇ ਮੈਂ ਤੈਨੂੰ ਦੁੱਖ ਹੀ ਦੇਣਾ ਹੁੰਦਾ ਤਾਂ ਇੱਥੇ ਇਕੱਲੀ ਨੂੰ ਛੱਡ ਕੇ ਗਿਆ ਵਾਪਸ ਥੋੜਾ ਮੁੜਨਾ ਸੀ। ਮੈਂ ਤਾਂ ਹੁਣ ਤੇਰੇ ਹਿੱਸੇ ਆਏ ਦੁੱਖਾਂ ਨੂੰ ਕੱਟ ਕੇ ਆਪਣੀ ਜ਼ਿੰਦਗੀ ਵਿੱਚ ਰਹਿੰਦੇ ਸਾਰੇ ਸੁੱਖ ਤੇਰੇ ਹਿੱਸੇ ਪਾਉਣਾ ਚਾਹੁੰਦਾ ਤੇ ਤੇਰੇ ਨਾਲ ਹੀ ਆਪਣੀ ਰਹਿੰਦੀ ਜ਼ਿੰਦਗੀ ਗੁਜ਼ਾਰਨੀ ਚਾਹੁੰਦਾ। ਪਾਲਾ ਰਾਣੋ ਦੀ ਬਾਂਹ ਫੜ ਕੇ ਆਖਣ ਲੱਗਾ, ਇਹ ਕਿਵੇਂ ਹੋ ਸਕਦਾ ਹੈ? ਇੱਕ ਇੱਜ਼ਤਦਾਰ ਘਰਾਣੇ ਦਾ ਵਿਅਕਤੀ ਇਸ ਵਿਕਾਊ ਔਰਤ ਨਾਲ ਕਿਵੇਂ ਆਪਣੀ ਸਾਰੀ ਉਮਰ ਗੁਜ਼ਾਰ ਸਕਦਾ ਹੈ? ਕੀ ਉਸ ਔਰਤ ਨੂੰ ਜੋ ਸਮਾਜ ਵੱਲੋਂ ਵਿਕਾਊ ਔਰਤ ਦਾ ਖਿਤਾਬ ਮਿਲਿਆ, ਇਹ ਜਾਣਦੇ ਹੋਏ ਵੀ ਉਹ ਉਸ ਨੂੰ ਆਪਣੇ ਘਰ ਅੰਦਰ ਰੱਖ ਸਕੇਗਾ? ਕੀ ਉਸ ਦੇ ਮਾਤਾ-ਪਿਤਾ ਉਸ ਨੂੰ ਸਵੀਕਾਰ ਕਰਨਗੇ ਜੋ ਅੱਜ ਤੋਂ ਪਹਿਲਾਂ ਕਈ ਵਿਅਕਤੀਆਂ ਦੀ ਗੋਦ ਵਿੱਚ ਸੁੱਤੀ ਹੋਈ ਹੈ? ਕੀ ਉਸ ਉੱਪਰ ਲੱਗੇ ਇਹ ਦਾਗ, ਜਿਨ੍ਹਾਂ ਵਿੱਚ ਉਸ ਦੀ ਕੋਈ ਮਰਜ਼ੀ ਨਹੀਂ ਸੀ ਪਰ ਮਜਬੂਰਨ ਇਹ ਸਭ ਕਰਨਾ ਪਿਆ, ਕੀ ਇਹ ਸਭ ਦਾਗ ਮਿਟ ਜਾਣਗੇ? ਇਹ ਕਹਿ ਰਾਣੋ ਦੀ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਮੰਜੇ ਤੇ ਬੈਠ ਗਈ। ਪਾਲੇ ਨੇ ਰਾਣੋ ਦੀ ਇਹ ਗੱਲ ਸੁਣ ਉਸ ਨੂੰ ਫੜ ਆਪਣੇ ਸੀਨੇ ਨਾਲ ਲਾ ਲਿਆ ਤੇ ਹਮਦਰਦੀ ਪ੍ਰਗਟਾਉਣ ਲੱਗ ਪਿਆ, ਲੈ, ਇਹ ਤਾਂ ਤੇਰਾ ਬੀਤਿਆ ਹੋਇਆ ਕੱਲ੍ਹ ਹੈ, ਜਿਸ ਬਾਰੇ ਮੈਂ ਸਭ ਸੱਚ ਜਾਣਦਾ ਤੇ ਮੈਂ ਇਹ ਸਭ ਆਪਣੀ ਬੇਬੇ ਨੂੰ ਵੀ ਦੱਸ ਆਇਆ ਕਿ ਰਾਣੋ ਨੇ ਭਾਵੇਂ ਆਪਣੇ ਹਾਲਾਤਾਂ ਦੀ ਮਾਰ ਹੇਠ ਬਹੁਤ ਦੁੱਖ ਭੋਗੇ ਨੇ, ਪਰ ਉਸ ਦੀ ਰੂਹ ਤਾਂ ਅਜੇ ਵੀ ਪਵਿੱਤਰ ਹੈ। ਨਾਲੇ ਮੈਂ ਕਿਹੜਾ ਦੁੱਧ ਧੋਤਾ? ਮੈਂ ਵੀ ਆਪਣੇ ਨਸ਼ੇ ਦੀ ਤੋੜ ਪੂਰੀ ਕਰਨ ਲਈ ਅਨੇਕਾਂ ਚੋਰੀਆਂ ਕੀਤੀਆਂ ਨੇ ਤੇ ਮੈਂ ਤਾਂ ਬਹੁਤ ਸਾਰੇ ਮਜਬੂਰ ਲੋਕਾਂ ਨੂੰ ਲੁੱਟਿਆ ਹੈ। ਤੇਰੇ ਇਸ ਮਹਿਲ ਵਿੱਚ ਆਉਣ ਨਾਲ ਮੇਰੀ ਜ਼ਿੰਦਗੀ ਸੁਧਰ ਗਈ ਤੇ ਜਿਸ ਕਰਕੇ ਮੈਂ ਆਪਣੇ ਪਿੰਡ ਨੂੰ ਮੁੜਨ ਯੋਗ ਹੋਇਆ। ਤਾਂ ਫਿਰ ਮੈਂ ਮੇਰੀ ਜ਼ਿੰਦਗੀ ਵਿੱਚ ਦੁਬਾਰੇ ਰੌਸ਼ਨੀ ਭਰਨ ਵਾਲੀ ਇਸ ਮੁਟਿਆਰ ਨੂੰ ਕਿਵੇਂ ਲਾਂਭੇ ਕਰ ਸਕਦਾ? ਪਾਲਾ ਰਾਣੋ ਨੂੰ ਕਹਿੰਦਾ ਹੋਇਆ ਬੋਲਿਆ, ਜੇ ਵਾਪਿਸ ਆਉਣਾ ਸੀ ਤੇ ਮੇਰੀ ਐਨੀ ਹੀ ਫਿਕਰ ਸੀ, ਪਹਿਲਾਂ ਇਕੱਲੀ ਨੂੰ ਛੱਡ ਕੇ ਕਿਉਂ ਗਏ ਸੀ? ਰਾਣੋ ਰੋਂਦੀ ਹੋਈ ਕਹਿਣ ਲੱਗੀ, ਮੈਂ ਤੇਰੇ ਕੋਲੋਂ ਜਾਂਦਾ ਹੋਇਆ ਥੋੜਾ ਜਿਹਾ ਚੱਲ ਕੇ ਵਾਪਸ ਮੁੜ ਕੇ ਵੇਖਦਾ ਸੀ ਕਿ ਜੇ ਤੂੰ ਮੈਨੂੰ ਜਾਂਦੇ ਨੂੰ ਰੋਕ ਹੀ ਲਈਂ ਤਾਂ ਮੈਂ ਤੈਨੂੰ ਆਪਣੇ ਨਾਲ ਆਉਣ ਦੀ ਗੁਜ਼ਾਰਿਸ਼ ਕਰ ਸਕਦਾ, ਪਰ ਤੂੰ ਮੈਨੂੰ ਕਿਧਰੇ ਨਹੀਂ ਦਿਖਾਈ ਦੇ ਰਹੀ ਸੀ, ਜਿਸ ਕਰਕੇ ਮੈਂ ਦੁਖੀ ਜਿਹੇ ਹਿਰਦੇ ਨਾਲ ਅੱਗੇ ਪਿੰਡ ਵੱਲ ਨੂੰ ਵਧਦਾ ਗਿਆ ਤੇ ਨਾਲੇ ਜਦੋਂ ਮੈਂ ਘਰ ਦਾ ਬੂਹਾ ਲੰਘ ਅੰਦਰ ਨੂੰ ਗਿਆ ਤਾਂ ਮੈਨੂੰ ਜਾਪ ਰਿਹਾ ਸੀ ਰਾਣੋ ਵੀ ਮੇਰੇ ਪਿੱਛੇ ਆਈ ਹੈ, ਪਰ ਇਹ ਤਾਂ ਮੇਰਾ ਭੁਲੇਖਾ ਹੀ ਸੀ। ਤੇ ਕਿਸੇ ਨੂੰ ਆਪਣੇ ਪਿੱਛੇ ਲੱਭਦੀਆਂ ਅੱਖਾਂ ਦੇਖ ਬੇਬੇ ਨੇ ਪੁੱਛਿਆ ਕਿ ਕਿਸੇ ਨੇ ਨਾਲ ਆਉਣਾ ਸੀ, ਤਾਂ ਇਹ ਸੁਣ ਮੈਂ ਬੇਬੇ ਨੂੰ ਸਭ ਸੁਣਾ ਦਿੱਤਾ। ਹੈ ਇੱਕ ਮੁਟਿਆਰ ਜਿਸ ਬਿਨਾਂ ਮੈਂ ਰਹਿ ਨਹੀਂ ਸਕਦਾ, ਤੇ ਬੇਬੇ ਨੇ ਮੈਨੂੰ ਵਾਪਸ ਮੁੜਨ ਲਈ ਆਖਿਆ ਕਿ ਜਾ ਉਸ ਮੁਟਿਆਰ ਨੂੰ ਵੀ ਆਪਣੇ ਨਾਲ ਘਰ ਲੈ ਆ। ਪਾਲੇ ਨੇ ਰਾਣੋ ਨੂੰ ਸਭ ਸੁਣਾ ਦਿੱਤਾ। ਇਹ ਸੁਣ ਰਾਣੋ ਹੋਰ ਵੀ ਭਾਵੁਕ ਹੋ ਗਈ ਤੇ ਪੁੱਛਣ ਲੱਗੀ ਕਿ ਕਿੰਨੇ ਕੁ ਸਮੇਂ ਤੱਕ ਪਿੰਡ ਵੱਲ ਨੂੰ ਜਾਣਾ ਹੈ। ਇਹ ਸੁਣ ਪਾਲਾ ਖੁਸ਼ ਹੋ ਗਿਆ ਤੇ ਕਹਿਣ ਲੱਗਾ, ਜਦੋਂ ਰਾਣੋ ਦੀ ਤਿਆਰੀ ਹੋ ਗਈ ਤਾਂ ਉਹ ਪਿੰਡ ਵੱਲ ਨੂੰ ਤੁਰ ਪੈਣਗੇ। ਇਹ ਸੁਣ ਰਾਣੋ ਵੀ ਖੁਸ਼ ਹੋ ਗਈ ਤੇ ਨਹਾਉਣ ਚਲੀ ਗਈ ਤੇ ਪਾਲੇ ਨੇ ਵੀ ਆਪਣਾ ਨਹਾਉਣ ਲਈ ਪਤੀਲੇ ਵਿੱਚ ਪਾਣੀ ਗਰਮ ਪਾ ਚੁੱਲ੍ਹੇ ਉੱਪਰ ਰੱਖ ਦਿੱਤਾ। ਜਦੋਂ ਤੱਕ ਰਾਣੋ ਨਹਾ ਕੇ ਅੰਦਰ ਆਈ ਤਾਂ ਪਾਣੀ ਵੀ ਗਰਮ ਹੋ ਗਿਆ ਸੀ। ਜਾਓ, ਤੁਸੀਂ ਵੀ ਜਲਦੀ ਨਹਾ ਆਓ। ਰਾਣੋ ਨਹਾ ਕੇ ਆ ਗਈ ਤੇ ਪਾਲਾ ਵੀ ਨਹਾ ਆਇਆ। ਦੋਵੇਂ ਪਿੰਡ ਨੂੰ ਜਾਣ ਲਈ ਤਿਆਰ ਹੋ ਰਹੇ ਸੀ ਕਿ ਇਹਨਾਂ ਨੂੰ ਇੱਕ ਅਜਨਬੀ ਬਾਹਰ ਵਾਲੀ ਝੌਂਪੜੀ ਵਿੱਚ ਆਣ ਪੈ ਗਿਆ। ਰਾਣੋ ਨਹਾ ਕੇ ਚੁੱਲ੍ਹੇ ਕੋਲ ਆਣ ਬੈਠੀ ਤੇ ਚੁੱਲ੍ਹੇ ਅੰਦਰ ਮਘਦੇ ਅੰਗਿਆਰਿਆਂ ਨੇ ਰਾਣੋ ਦੇ ਚਿਹਰੇ ਤੇ ਲਾਲੀ ਚੜ੍ਹਾ ਦਿੱਤੀ ਸੀ। ਭਾਵੇਂ ਰਾਣੋ ਨੂੰ ਅੱਜ ਬੇਹੱਦ ਖੁਸ਼ੀ ਚੜ੍ਹੀ ਹੋਈ ਸੀ ਕਿ ਉਹ ਪਾਲੇ ਨਾਲ ਉਸਦੇ ਪਿੰਡ ਜਾ ਇੱਕ ਨਵੀਂ ਜ਼ਿੰਦਗੀ ਬਤੀਤ ਕਰੇਗੀ ਤੇ ਉਸ ਦਾ ਵੀ ਹੁਣ ਪਰਿਵਾਰ ਹੋਵੇਗਾ। ਉਸ ਦੇ ਦੁੱਖ ਨੂੰ ਵੀ ਕੋਈ ਆਪਣਾ ਦੁੱਖ ਸਮਝ ਉਸ ਨਾਲ ਹਮਦਰਦੀ ਪ੍ਰਗਟਾਵੇਗਾ। ਇਹ ਸੋਚਦੀ ਹੋਈ ਰਾਣੋ ਥੋੜ੍ਹੀ ਬੇਚੈਨ ਹੋ ਗਈ ਤੇ ਖੜੀ ਹੋ ਆਪਣੀ ਝੌਂਪੜੀ ਵਿੱਚ ਪਈ ਹਰ ਇੱਕ ਚੀਜ਼ ਵੱਲ ਨਜ਼ਰ ਮਾਰਨ ਲੱਗ ਗਈ ਕਿ ਇਹ ਸਭ ਸਮਾਨ ਉਹ ਕਿਸ ਲਈ ਛੱਡ ਜਾਵੇਗੀ, ਇਹ ਸਭ ਸਮਾਨ ਨੂੰ ਹੁਣ ਕੌਣ ਵਰਤੇਗਾ। ਰਾਣੋ ਇਹ ਸਭ ਸੋਚ ਹੀ ਰਹੀ ਸੀ ਕਿ ਪਾਲਾ ਆਣ ਬੋਲਿਆ, ਲੈ ਮਹਾਰਾਣੀ ਕਿਵੇਂ ਚੁੱਪ ਚਪੀਤੇ ਮੂਰਤ ਬਣੀ ਖੜੀ ਹੈ, ਕਿਉਂ ਦਿਲ ਨਹੀਂ ਕਰਦਾ ਹੁਣ ਜਾਣ ਨੂੰ? ਕੀ ਤੂੰ ਮੇਰੇ ਨਾਲ ਜਾਣ ਤੋਂ ਕੋਈ ਝਿਜਕ ਰਹੀ ਹੈ? ਐਵੇਂ ਦੀ ਕੋਈ ਗੱਲ ਨਹੀਂ ਅੜਿਆ ਕਿ ਮੈਂ ਤੇਰੇ ਨਾਲ ਜਾਣ ਤੋਂ ਝਿਜਕ ਰਹੀ ਹਾਂ। ਬਸ ਹੁਣ ਇਹ ਖਿਆਲ ਜਿਹਾ ਆ ਰਿਹਾ ਕਿ ਜਿਹੜਾ ਵੀ ਇੱਥੇ ਪਿਆ ਸਮਾਨ ਮੇਰੇ ਕੰਮ ਆਉਂਦਾ ਸੀ, ਜੋ ਭਾਵੇਂ ਬਹੁਤਾ ਕੀਮਤੀ ਤਾਂ ਨਹੀਂ, ਪਰ ਹੁਣ ਇਸ ਨੂੰ ਇੱਥੇ ਵਾਧੂ ਕਿਵੇਂ ਸੁੱਟ ਜਾਵਾਂ। ਇੱਥੇ ਪਈ ਹਰ ਇੱਕ ਵਸਤ ਜੋ ਤੇਰੇ ਆਉਣ ਤੋਂ ਪਹਿਲਾਂ ਦੀ ਹੈ ਤੇ ਇਹਨਾਂ ਸਭਨਾਂ ਨਾਲ ਮੇਰਾ ਹਰ ਇੱਕ ਪਲ ਜੁੜਿਆ ਹੋਇਆ ਹੈ, ਹੁਣ ਇਹ ਸਭ ਕਿਸ ਆਸਰੇ ਛੱਡ ਜਾਵਾਂ? ਰਾਣੋ ਪਾਲੇ ਨੂੰ ਕਹਿਣ ਲੱਗੀ। ਪਾਲਾ ਵੀ ਰਾਣੋ ਦੀ ਇਹ ਗੱਲ ਸੁਣ ਹੈਰਾਨ ਜਿਹਾ ਹੋ ਗਿਆ ਕਿ ਰਾਣੋ ਦਾ ਇਸ ਝੌਂਪੜੀ ਤੇ ਇਸ ਵਿੱਚ ਪਏ ਹਰ ਇੱਕ ਸਮਾਨ ਨਾਲ ਕਿੰਨਾ ਜ਼ਿਆਦਾ ਮੋਹ ਪਿਆ ਹੈ। ਅਤੇ ਹੁਣ ਜਦੋਂ ਰਾਣੋ ਮੇਰੇ ਨਾਲ ਮੇਰੇ ਘਰ ਜਾਵੇਗੀ ਤੇ ਉਸ ਘਰ ਨੂੰ ਆਪਣਾ ਘਰ ਦੀ ਹਰ ਵਸਤ ਨੂੰ ਆਪਣੀ ਸਮਝ ਉਸ ਨਾਲ ਇਸੇ ਤਰ੍ਹਾਂ ਮੋਹ ਪਾ ਲਵੇਗੀ ਤੇ ਮੇਰੇ ਪਰਿਵਾਰ ਤੇ ਮੇਰੇ ਘਰ ਦਾ ਇਸੇ ਤਰ੍ਹਾਂ ਖਿਆਲ ਰੱਖੇਗੀ। ਹਾਂ ਰਾਣੋ, ਮੈਂ ਤੇਰੀ ਹਮਦਰਦੀ ਸਮਝ ਸਕਦਾ, ਤੇਰੇ ਨਾਲ ਜੁੜੀ ਹਰ ਇੱਕ ਚੀਜ਼ ਹੁਣ ਮੇਰੀ ਹੋ ਗਈ ਹੈ। ਤੂੰ ਦੱਸ ਮੈਨੂੰ ਕੀ ਕੀ ਇੱਥੋਂ ਲੈ ਕੇ ਜਾਣਾ ਹੈ, ਮੈਂ ਉਹ ਸਾਰਾ ਸਮਾਨ ਹੀ ਲੈ ਜਾਵਾਂਗਾ। ਤੇਰੀ ਇਸ ਬੇਚੈਨੀ ਦਾ ਹੱਲ ਵੀ ਮੈਂ ਕਰ ਦੇਵਾਂਗਾ। ਪਾਲਾ ਰਾਣੋ ਤੋਂ ਪੁੱਛਣ ਲੱਗਿਆ, ਲਾਲਚ ਨਾ ਕਰ ਬੰਦਿਆ, ਸਭ ਕੁਝ ਇੱਥੇ ਹੀ ਧਰਿਆ ਰਹਿ ਜਾਣਾ। ਇਹ ਮਹਿਲ ਮੁਨਾਰੇ ਛੱਡ ਕੇ ਫਿਰ ਰਾਖ ਬਣ ਢਹਿ ਜਾਣਾ। ਬਾਹਰ ਵਾਲੀ ਝੌਂਪੜੀ ਵਿੱਚ ਕਿਸੇ ਬੁੱਢੇ ਜਿਹੇ ਵਿਅਕਤੀ ਦੀ ਆਵਾਜ਼ ਵਿੱਚ ਕੋਈ ਗੀਤ ਗਾਉਂਦਾ ਸੁਣਾਈ ਦਿੱਤਾ। ਇਹ ਆਵਾਜ਼ ਨੇ ਰਾਣੋ ਨੂੰ ਸੁੰਨ ਜਿਹਾ ਕਰ ਦਿੱਤਾ। ਰਾਣੋ ਨੂੰ ਅਜੀਬ ਕਿਸਮ ਦੀ ਕੰਬਣੀ ਜਿਹੀ ਚੜ੍ਹ ਗਈ ਤੇ ਉਹ ਕਾਹਲੀ ਜਿਹੀ ਹੋ ਪਾਲੇ ਦੇ ਓਹਲੇ ਖੜ੍ਹੀ ਹੋ ਗਈ ਤੇ ਪਾਲੇ ਦੇ ਮੋਢੇ ਤੇ ਆਪਣੇ ਹੱਥ ਰੱਖ ਟੇਢਾ ਜਿਹਾ ਤੱਕਣ ਲੱਗ ਪਈ। ਪਾਲੇ ਨੇ ਰਾਣੋ ਦੀ ਘਬਰਾਹਟ ਦੇਖ ਉਸ ਕੋਲੋਂ ਪੁੱਛਿਆ ਕਿ ਅਜਿਹਾ ਕੀ ਕਿਹਾ ਉਸ ਅਜਨਬੀ ਨੇ ਜੋ ਤੂੰ ਇਸ ਤਰ੍ਹਾਂ ਡਰ ਕੇ ਮੇਰੇ ਪਿੱਛੇ ਖਲੋ ਗਈ ਹੈ? ਇਹ ਆਵਾਜ਼ ਤੋਂ ਮੈਂ ਬਹੁਤ ਚੰਗੀ ਤਰ੍ਹਾਂ ਵਾਕਿਫ ਹਾਂ। ਇਹ ਆਵਾਜ਼ ਉਹੀ ਹੈ ਜਿਸ ਨੇ ਹਰ ਰਾਤ ਮੈਨੂੰ ਮੇਰੇ ਸੁਪਨਿਆਂ ਵਿੱਚ ਆ ਕੇ ਡਰਾਇਆ ਹੈ ਤੇ ਜਿਸ ਆਵਾਜ਼ ਨੂੰ ਭੁੱਲਣ ਲਈ ਹਰ ਨਿੱਤ ਦਿਹਾੜੀ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇਸ ਤੋਂ ਮੇਰਾ ਛੁਟਕਾਰਾ ਹੋਵੇ, ਪਰ ਅੱਜ ਤੇ ਇਹ ਆਵਾਜ਼ ਇਹ ਮੇਰੇ ਦਰ ਤੇ ਹੀ ਆ ਖਲੋਤੀ ਹੈ। ਰਾਣੋ ਪਾਲੇ ਦੀ ਬਾਂਹ ਘੁੱਟ ਕੇ ਬੋਲਣ ਲੱਗੀ।
ਕੀ ਹੈ ਅਜਿਹਾ ਇਸ ਆਵਾਜ਼ ਵਿੱਚ
ਜਿਸ ਤੋਂ ਤੂੰ ਇੰਨਾ ਘਬਰਾ ਰਹੀ ਹੈ? ਇਹ ਤੇ ਇੱਕ ਬੁੱਢਾ ਜਿਹਾ ਕੋਈ ਵਕਤ ਦਾ ਮਾਰਿਆ ਵਿਅਕਤੀ ਲੱਗ ਰਿਹਾ ਜੋ ਠੰਡ ਤੋਂ ਬਚਦਾ ਆਪਣੀ ਝੌਂਪੜੀ ਵਿੱਚ ਆ ਗਿਆ। ਪਾਲਾ ਰਾਣੋ ਨੂੰ ਆਖਣ ਲੱਗਿਆ। ਨਹੀਂ, ਇਹ ਉਹੀ ਇਨਸਾਨ ਦੀ ਆਵਾਜ਼ ਹੈ ਜੋ ਬਹੁਤ ਹੀ ਨਿਰਦਈ ਤੇ ਬੇਦਰਦੀ ਸੀ, ਜਿਸ ਨੇ ਇੱਕ ਕੱਚੀ ਕਲੀ ਵਰਗੀ ਕੁੜੀ ਦਾ ਬਚਪਨ ਲੋਕਾਂ ਦੇ ਪਸ਼ੂਆਂ ਦੇ ਗੋਹੇ ਕੂੜੇ ਨੂੰ ਉਠਾਉਣ ਲਈ ਮਜਬੂਰ ਕੀਤਾ ਸੀ ਤੇ ਜਦੋਂ ਉਸ ਕੁੜੀ ਦਾ ਸਰੀਰ ਥੋੜਾ ਮਹਿਕਣ ਲੱਗਿਆ ਤਾਂ ਇਸ ਦਰਿੰਦੇ ਨੂੰ ਉਸ ਦੇ ਸਰੀਰ ਦਾ ਮੁੱਲ ਲਗਾ ਕੇ ਵਿਆਹ ਦਿੱਤਾ ਤੇ ਜਿੱਥੇ ਉਸ ਕੋਮਲ ਜਿੰਦ ਨੂੰ ਭੁੱਖੇ ਜਾਨਵਰ ਦੀ ਤਰ੍ਹਾਂ ਨੋਚਿਆ ਗਿਆ। ਪਰ ਉਸ ਦੀ ਕਿਸਮਤ ਨੇ ਉਸ ਦਾ ਸਾਥ ਦਿੱਤਾ ਤੇ ਉਹ ਉਸ ਜੰਗਲੀ ਜਾਨਵਰਾਂ ਦੇ ਕਲਾਵੇ ਵਿੱਚੋਂ ਭੱਜ ਆਈ। ਇਹ ਅਜਨਬੀ ਹੋਰ ਕੋਈ ਨਹੀਂ ਬਲਕਿ ਮੇਰਾ ਸਕਾ ਚਾਚਾ ਹੈ। ਇਹ ਕਹਿ ਰਾਣੋ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਇਹ ਸੁਣ ਪਾਲੇ ਦੀਆਂ ਅੱਖਾਂ ਲਾਲ ਹੋ ਗਈਆਂ ਤੇ ਸਰੀਰ ਨੂੰ ਇੱਕਦਮ ਗਰਮਾਹਟ ਜਿਹੀ ਚੜ੍ਹ ਗਈ ਤੇ ਉਹ ਰਾਣੋ ਤੋਂ ਬਾਂਹ ਛੁਡਵਾ ਕੇ ਬਾਹਰ ਵਾਲੀ ਝੌਂਪੜੀ ਵਿੱਚ ਚਲਾ ਗਿਆ ਤੇ ਉਸ ਵਿਅਕਤੀ ਨੂੰ ਮਾਰਨ ਲਈ ਪਾਲੇ ਨੇ ਹੱਥ ਚੁੱਕਿਆ ਤੇ ਅਚਾਨਕ ਰੁਕ ਗਿਆ। ਪਾਲੇ ਨੇ ਉਸ ਵਿਅਕਤੀ ਦੀ ਹਾਲਤ ਦੇਖੀ ਤਾਂ ਉਸ ਦਾ ਸਾਰਾ ਗੁੱਸਾ ਠੰਡਾ ਹੋ ਗਿਆ। ਉਸ ਵਿਅਕਤੀ ਦੀ ਉਮਰ ਵਡੇਰੀ ਸੀ ਤੇ ਜਿਸ ਦੀ ਇੱਕ ਬਾਂਹ ਕੱਟੀ ਹੋਈ ਸੀ ਤੇ ਸਰੀਰ ਦੇ ਜ਼ਖਮ ਪਏ ਹੋਏ ਸੀ, ਜਿਸ ਦੀ ਇੱਕ ਲੱਤ ਜ਼ਖਮਾਂ ਨਾਲ ਭਰੀ ਹੋਈ ਸੀ। ਉਸ ਦੀ ਹਾਲਤ ਦੇਖ ਪਾਲਾ ਰਾਣੋ ਕੋਲ ਚਲਾ ਗਿਆ ਤੇ ਰਾਣੋ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾ ਲਿਆ। ਰਾਣੋ, ਤੇਰੀ ਅਰਜ਼ੋਈ ਪਰਮਾਤਮਾ ਨੇ ਸੱਚਮੁੱਚ ਹੀ ਮਨਜ਼ੂਰ ਕਰ ਲਈ ਹੈ। ਇਹ ਵਿਅਕਤੀ ਇੱਥੇ ਤੈਨੂੰ ਡਰਾਉਣ ਲਈ ਨਹੀਂ ਆਇਆ, ਸਗੋਂ ਉਸ ਪਰਮਾਤਮਾ ਨੇ ਇਸ ਨੂੰ ਤਾਂ ਇੱਥੇ ਭੇਜਿਆ ਕਿ ਇਸ ਨੂੰ ਤੇਰੀ ਹਾਲਤ ਵੇਖ ਹੋਰ ਸ਼ਰਮਿੰਦਗੀ ਆਵੇ ਤੇ ਤੂੰ ਵੀ ਆਪਣੇ ਅੱਖੀਂ ਇਸ ਦੀ ਹਾਲਤ ਵੇਖ ਲਵੇਂ। ਪਾਲਾ ਰਾਣੋ ਨੂੰ ਉਸ ਵਿਅਕਤੀ ਦੀ ਹਾਲਤ ਬਾਰੇ ਦੱਸਣ ਲੱਗਿਆ। ਰਾਣੋ ਨਹੀਂ ਚਾਹੁੰਦੀ ਸੀ ਕਿ ਉਹ ਆਪਣੇ ਚਾਚੇ ਨੂੰ ਵੇਖੇ, ਕਿਉਂਕਿ ਉਸ ਦੀ ਜ਼ਿੰਦਗੀ ਵਿੱਚ ਦੁੱਖ ਆਉਣ ਦਾ ਕਾਰਨ ਉਸ ਦਾ ਚਾਚਾ ਸੀ। ਇਸ ਦਾ ਕਾਰਨ ਉਸ ਦੇ ਚਾਚੇ ਦੀ ਨਸ਼ੇ ਕਰਨ ਦੀ ਲਾਲਸਾ ਦਾ ਹੱਥ ਸੀ। ਰਾਣੋ ਨੂੰ ਹੁਣ ਬੀਤਿਆ ਪਲ-ਪਲ ਯਾਦ ਆਉਣ ਲੱਗ ਪਿਆ ਸੀ ਕਿ ਕਿੱਥੇ-ਕਿੱਥੇ ਲੁਕ ਕੇ ਆਪਣੀ ਹੁਣ ਤੱਕ ਦੀ ਜ਼ਿੰਦਗੀ ਗੁਜ਼ਾਰੀ ਹੈ ਤੇ ਮੰਗ-ਮੰਗ ਕੇ ਆਪਣਾ ਪੇਟ ਭਰਿਆ ਹੈ। ਉਹ ਚਾਹੁੰਦੀ ਸੀ ਕਿ ਹੁਣ ਇੱਥੇ ਇੱਕ ਪਲ ਨਾ ਰੁਕਿਆ ਜਾਵੇ ਤੇ ਜਲਦੀ ਨਾਲ ਉਹ ਪਿੰਡ ਨੂੰ ਨਿਕਲ ਜਾਣ। ਮੈਂ ਕਹਿੰਦੀ ਸੀ ਕਿ ਇੱਥੇ ਜੋ ਵੀ ਵਸਤ ਪਈ ਹੈ ਉਹ ਇੱਥੇ ਹੀ ਰਹਿਣ ਦਿਓ, ਸ਼ਾਇਦ ਹੁਣ ਇਹ ਸਭ ਨੂੰ ਮੇਰਾ ਚਾਚਾ ਵਰਤ ਲਵੇਗਾ ਤੇ ਆਪਣੀ ਰਹਿੰਦੀ ਜ਼ਿੰਦਗੀ ਇੱਥੇ ਹੀ ਬਤੀਤ ਕਰ ਲਵੇਗਾ। ਰਾਣੋ ਪਾਲੇ ਨੂੰ ਆਖਦੀ ਹੈ। ਪਾਲਾ ਵੀ ਰਾਣੋ ਨਾਲ ਸਹਿਮਤ ਹੋ ਜਾਂਦਾ ਹੈ ਤੇ ਉਸ ਦੀ ਇਸ ਸੋਚ ਦੀ ਸ਼ਲਾਘਾ ਕਰਦਾ ਹੈ ਕਿ ਇਹ ਉਹੀ ਵਿਅਕਤੀ ਹੈ ਜਿਸ ਨੇ ਰਾਣੋ ਨੂੰ ਦੁੱਖਾਂ ਵਿੱਚ ਸੁੱਟਿਆ ਸੀ। ਤੇ ਰਾਣੋ ਭਾਵੇਂ ਉਸ ਵਿਅਕਤੀ ਨੂੰ ਦੇਖਣਾ ਵੀ ਪਸੰਦ ਨਹੀਂ ਕਰਦੀ, ਪਰ ਰਾਣੋ ਅੰਦਰ ਅੱਜ ਵੀ ਇਨਸਾਨੀਅਤ ਬਰਕਰਾਰ ਹੈ ਤੇ ਹਮੇਸ਼ਾ ਬਰਕਰਾਰ ਰਹੇਗੀ।
ਰਾਣੋ ਹੁਣ ਜਲਦੀ ਨਾਲ ਆਪਣਾ ਕੱਪੜਾ ਲੀੜਾ ਇਕੱਠਾ ਕਰਨ ਲੱਗਦੀ ਹੈ ਤੇ ਇੱਕ ਵੱਡੇ ਖੱਦਰ ਦੇ ਝੋਲੇ ਵਿੱਚ ਪਾ ਲੈਂਦੀ ਹੈ ਤੇ ਇੱਕ ਬੋਰੀ ਵਿੱਚ ਆਪਣੀ ਮਾਂ ਦੁਆਰਾ ਭਰੀ ਰਜਾਈ ਪਾ ਲੈਂਦੀ ਹੈ, ਜਿਸ ਨੂੰ ਪਾਲਾ ਚੁੱਕ ਕੇ ਆਪਣੇ ਸਿਰ ਰੱਖ ਲੈਂਦਾ ਹੈ। ਰਾਣੋ ਆਪਣੀ ਸੰਦੂਕੜੀ ਵੱਲ ਦੇਖ ਅੱਖਾਂ ਭਰ ਲੈਂਦੀ ਹੈ ਤੇ ਵਾਅਦਾ ਕਰਦੀ ਹੈ ਕਿ ਇੱਕ ਦਿਨ ਉਹ ਇਸ ਨੂੰ ਜ਼ਰੂਰ ਲੈ ਕੇ ਜਾਣਗੇ। ਰਾਣੋ ਬਾਹਰੋਂ ਨਿਕਲਣ ਲੱਗਦੀ ਹੈ ਕਿ ਐਨੇ ਨੂੰ ਉਸਦੇ ਚਾਚੇ ਦੀ ਆਵਾਜ਼ ਆਉਂਦੀ ਹੈ, ਧੀਏ, ਕੀ ਤੂੰ ਰਾਣੋ ਹੈ? ਰਾਣੋ ਇਹ ਸੁਣ ਕੇ ਰੁਕ ਜਾਂਦੀ ਹੈ ਤੇ ਉਹ ਬੁੱਢਾ ਖੜਾ ਹੋ ਉਸਦੇ ਪੈਰੀਂ ਪੈ ਜਾਂਦਾ ਹੈ ਤੇ ਉਸ ਕੋਲੋਂ ਮਾਫੀ ਮੰਗਣ ਲੱਗਦਾ ਹੈ ਕਿ ਉਸਨੇ ਆਪਣੇ ਨਸ਼ੇ ਤੇ ਨਿੱਜ ਲਈ ਰਾਣੋ ਦੀ ਜ਼ਿੰਦਗੀ ਦਾਅ ਤੇ ਲਗਾ ਕੇ ਉਸ ਨਾਲ ਖਿਲਵਾੜ ਕੀਤਾ ਹੈ ਤੇ ਜਿਸ ਦੀ ਉਹ ਅੱਜ ਸਜ਼ਾ ਭੁਗਤ ਰਿਹਾ ਹੈ। ਰਾਣੋ ਉਸ ਨਾਲ ਬਿਨਾਂ ਨਜ਼ਰ ਮਿਲਾਏ ਝੌਂਪੜੀ ਤੋਂ ਬਾਹਰ ਨਿਕਲ ਜਾਂਦੀ ਹੈ ਤੇ ਉਹ ਸ਼ਰਮ ਮਹਿਸੂਸ ਕਰਦਾ ਹੋਇਆ ਦੁਬਾਰਾ ਮੰਜੇ ਤੇ ਬੈਠ ਜਾਂਦਾ ਹੈ। ਉਹ ਆਪਣੀ ਹਾਲਤ ਦਾ ਜ਼ਿੰਮੇਵਾਰ ਖੁਦ ਨੂੰ ਦੱਸਦਾ ਹੈ ਤੇ ਸਭ ਕੁਝ ਕਬੂਲ ਕਰਦਿਆਂ ਆਪਣੀ ਮੌਤ ਆਉਣ ਦੀ ਉਡੀਕ ਕਰਦਾ ਹੈ। ਭਾਵੇਂ ਤੂੰ ਤਾਂ ਰਾਣੋ ਤੇ ਕਦੇ ਤਰਸ ਨਹੀਂ ਕੀਤਾ ਤੇ ਤੇਰੇ ਉੱਤੇ ਵੀ ਤਰਸ ਕਰਨਾ ਵਾਜਿਬ ਨਹੀਂ। ਤੈਨੂੰ ਵੀ ਕੀਤੇ ਦੀ ਸਜ਼ਾ ਦੇਣੀ ਚਾਹੁੰਦਾ ਸੀ, ਪਰ ਤੈਨੂੰ ਉਸ ਪਰਮਾਤਮਾ ਨੇ ਪਹਿਲਾਂ ਹੀ ਦੇ ਦਿੱਤੀ ਹੈ, ਇਸ ਲਈ ਮੈਂ ਤੈਨੂੰ ਛੱਡ ਰਿਹਾ। ਆਖਿਰ ਰਾਣੋ ਦੀ ਸ਼ਰਨ 'ਚ ਤੈਨੂੰ ਆਸਰਾ ਮਿਲਿਆ। ਜੋ ਕੁਝ ਵੀ ਇਸ ਝੌਂਪੜੀ ਵਿੱਚ ਸਮਾਨ ਪਿਆ, ਉਹ ਰਾਣੋ ਸ਼ਾਇਦ ਇਨਸਾਨੀਅਤ ਦੇ ਤੌਰ ਤੇ ਤੇਰੇ ਲਈ ਛੱਡ ਕੇ ਜਾ ਰਹੀ ਹੈ। ਸੋ ਆਸ ਕਰਦਾ ਕਿ ਤੈਨੂੰ ਤੇਰੇ ਸਰੀਰ ਤੋਂ ਛੁਟਕਾਰਾ ਜਲਦੀ ਮਿਲੇ। ਪਾਲਾ ਉਸ ਬੁੱਢੇ ਨੂੰ ਆਖਦਾ ਹੋਇਆ ਬਾਹਰ ਚਲਾ ਗਿਆ। ਰਾਣੋ ਕੁਝ ਬੇਚੈਨ ਲੱਗ ਰਹੀ ਸੀ ਤੇ ਉਸ ਦੀ ਦੇਹ ਕੰਬ ਰਹੀ ਸੀ। ਸ਼ਾਇਦ ਉਸ ਨੂੰ ਆਪਣਾ ਬੀਤਿਆ ਸਮਾਂ ਯਾਦ ਆ ਰਿਹਾ ਸੀ। ਐਨੇ ਨੂੰ ਅੰਦਰੋਂ ਪਾਲਾ ਆ ਜਾਂਦਾ ਹੈ ਤੇ ਰਾਣੋ ਆਪਣੀ ਝੌਂਪੜੀ ਨੂੰ ਦੇਖ ਉਦਾਸ ਜਿਹੀ ਹੋ ਗਈ ਤੇ ਅੱਖਾਂ ਜਿਹੀਆਂ ਭਰ ਕੇ ਉੱਥੋਂ ਪਾਲੇ ਨਾਲ ਤੁਰ ਪਈ। ਹੁਣ ਬੀਤਿਆ ਸਮਾਂ ਯਾਦ ਕਰਕੇ ਦਿਲ ਹੌਲਾ ਕਰਨ ਦਾ ਕੀ ਫਾਇਦਾ? ਨਾਲੇ ਹੁਣ ਤਾਂ ਤੂੰ ਮੇਰੇ ਨਾਲ ਐ ਤੇ ਨਾਲੇ ਤੂੰ ਦੇਖਿਆ ਹੀ ਐ ਉਸ ਸ਼ੈਤਾਨ ਦਾ ਹਾਲ, ਜੋ ਵਿਅਕਤੀ ਮਹਿੰਗਾ ਸ਼ੌਂਕ ਰੱਖਦਾ ਸੀ, ਅੱਜ ਉਸ ਕੋਲ ਰੋਟੀ ਖਾਣ ਲਈ ਇੱਕ ਧੇਲਾ ਵੀ ਨਹੀਂ। ਜੋ ਆਪਣੇ ਪਾਪੀ ਸਰੀਰ ਦੇ ਚੰਮ ਨੂੰ ਢੱਕਣ ਲਈ ਮਹਿੰਗੇ ਸੂਟ ਪਾਉਂਦਾ ਸੀ, ਅੱਜ ਉਸ ਕੋਲ ਇੱਕ ਲੀੜਾ ਵੀ ਨਹੀਂ। ਤੇਰੇ ਨਾਲ ਕੀਤੀ ਬੇਇਨਸਾਫੀ ਦੀ ਸਜ਼ਾ ਉਸ ਪਰਮਾਤਮਾ ਨੇ ਉਸ ਨੂੰ ਦੇ ਦਿੱਤੀ ਹੈ, ਸੋ ਹੁਣ ਉਸ ਬਾਰੇ ਸੋਚ ਕੇ ਪਰੇਸ਼ਾਨ ਨਾ ਹੋ। ਪਾਲਾ ਰਾਣੋ ਨੂੰ ਸਮਝਾਉਂਦਾ ਹੋਇਆ ਬੋਲਿਆ। ਦਿਨ ਦਾ ਆਖਰੀ ਪਹਿਰ ਵੀ ਛਿਪਣ ਲੱਗ ਪਿਆ ਸੀ। ਪਿੰਡ ਨੂੰ ਜਾਣ ਵਾਲੇ ਰਾਹ ਦੀ ਆਵਾਜਾਈ ਬੰਦ ਹੋ ਗਈ ਸੀ। ਪਾਲਾ ਤੇ ਰਾਣੋ ਦੋਵੇਂ ਇੱਕ ਦੂਜੇ ਦੇ ਸਹਾਰੇ ਜਾ ਰਹੇ ਸੀ। ਪਾਲੇ ਨਾਲ ਜਾਂਦੀ ਰਾਣੋ ਦੀਆਂ ਪਲਾਂਘਾਂ ਨਾਲ ਪਲਾਂਘਾਂ ਮਿਲਾ ਕੇ ਉਸਦੇ ਮੋਢੇ ਤੇ ਹੱਥ ਰੱਖ ਲਿਆ ਤੇ ਰਾਣੋ ਨੂੰ ਆਪਣੇ ਨਾਲ ਲੈ ਕੇ ਤੁਰਨ ਲੱਗ ਪਿਆ। ਪਾਲਾ ਰਾਣੋ ਨਾਲ ਗੱਲੀਂ ਲੱਗ ਪਿਆ ਕਿ ਰਾਣੋ, ਪਿੰਡ ਜਾ ਕੇ ਮੈਂ ਦੋ ਤਕੜੇ ਜਿਹੇ ਬਲਦ ਲੈਣੇ ਨੇ, ਤਾਂ ਸਾਰੀ ਜ਼ਮੀਨ ਵਾਹ ਕੇ ਕਣਕ ਬੀਜਣੀ ਹੈ। ਹਾਂ, ਭਾਵੇਂ ਹੁਣ ਲੋਕਾਂ ਦੇ ਖੇਤਾਂ ਵਿੱਚ ਸਰ੍ਹੋਂ ਨੇ ਫੁੱਲ ਵੀ ਕੱਢ ਲਏ ਨੇ, ਆਪਾਂ ਭਾਵੇਂ ਬਿਜਾਈ ਲਈ ਮਗਰ ਰਹਿ ਗਏ ਆਂ, ਪਰ ਕੋਈ ਨਾ, ਹੁਣ ਦਿਨ ਰਾਤ ਇੱਕ ਕਰਕੇ ਫਸਲ ਬੀਜ ਦੇਵਾਂਗੇ ਤੇ ਤੂੰ ਵੀ ਸਵੇਰੇ ਮਘਦੇ ਸੂਰਜ ਨਾਲ ਰੋਟੀ ਲੈ ਕੇ ਵੱਟੋ ਵੱਟ ਤੁਰ ਆਇਆ ਕਰੀਂ ਤੇ ਫੇਰ ਦੋਵੇਂ ਬੈਠ ਕੇ ਰੋਟੀ ਖਾਇਆ ਕਰਾਂਗੇ। ਲੋਕ ਖੜ-ਖੜ ਦੇਖਣਗੇ ਕਿ ਜੀਤੋ ਦੀ ਨੂੰਹ ਦੇਖੋ, ਹੱਥ ਲਾਇਆਂ ਮੈਲੀ ਹੁੰਦੀ ਐ, ਤੇ ਮੇਰੀ ਰਾਣੋ ਵੀ ਪੂਰੀ ਮੜਕ ਨਾਲ ਤੁਰਿਆ ਕਰੇਗੀ। ਫਿਰ ਅਗਲੇ ਸਿਆਲ ਸਾਡੇ ਘਰ ਇੱਕ ਨਵਾਂ ਛੋਟਾ ਜਿਹਾ ਮਹਿਮਾਨ ਕਿਲਕਾਰੀਆਂ ਮਾਰਿਆ ਕਰੇਗਾ। ਫੇਰ ਤੈਨੂੰ ਤੇ ਦਾਦੀ ਨੂੰ ਸਾਰਾ ਦਿਨ ਕੰਮੀਂ ਲਾ ਕੇ ਰੱਖਿਆ ਕਰੇਗਾ। ਪਾਲਾ ਰਾਣੋ ਨੂੰ ਮਖੌਲ ਕਰਦਾ ਹੋਇਆ ਬੋਲਿਆ। ਰਾਣੋ ਨੂੰ ਇਹ ਸੁਣ ਕੇ ਸ਼ਰਮ ਆ ਗਈ ਤੇ ਨੀਵੀਂ ਜਿਹੀ ਪਾ ਹੱਸ ਪਈ। ਕੱਚੇ ਪਹੇ ਵਿੱਚ ਜਾਂਦੇ ਰਾਣੋ ਤੇ ਪਾਲਾ ਆਪਣੇ ਆਉਣ ਵਾਲੇ ਕੱਲ੍ਹ ਬਾਰੇ ਗੱਲਾਂ ਕਰਦੇ ਜਾ ਰਹੇ ਸੀ। ਠੰਡੀ ਵਗ ਰਹੀ ਹਵਾ ਦੋਵਾਂ ਨੂੰ ਠਾਰ ਰਹੀ ਸੀ। ਫਿਰ ਵੀ ਇਸ ਠੰਡ ਤੋਂ ਪਾਰ ਦੋਵਾਂ ਨੂੰ ਆਪਣੀ ਇੱਕ ਵੱਖਰੀ ਦੁਨੀਆ ਨਜ਼ਰ ਆ ਰਹੀ ਸੀ, ਜੋ ਦੋਵਾਂ ਨੂੰ ਆਪਣੇ ਵੱਲ ਆਕਰਸ਼ਿਤ ਕਰ ਰਹੀ ਸੀ। ਦੋਵਾਂ ਦੀਆਂ ਪਲਾਂਘਾਂ ਲੰਬੀਆਂ ਤੇ ਤੇਜ਼ ਹੋ ਰਹੀਆਂ ਸੀ। ਲੈ ਦੇਖ, ਅੱਜ ਇਸ ਅਮਲੀ ਜਿਹੇ ਨਾਲ ਵੀ ਇੰਨੀ ਸੁਨੱਖੀ ਨਾਰ ਤੁਰੀ ਜਾ ਰਹੀ ਹੈ। ਕਦੇ ਇਸ ਅਮਲੀ ਕੋਲੋਂ ਲੰਘਦਿਆਂ ਵੀ ਲੋਕ ਆਪਣੇ ਰਾਹ ਬਦਲ ਲੈਂਦੇ ਸੀ, ਪਰ ਅੱਜ ਕਿਸੇ ਨੇ ਇਸ ਕੋਹੜੀ ਜਿਹੀ ਦੇਹ ਸੁਥਰਾ ਕਰ ਦੂਸਰਾ ਜਨਮ ਦੇ ਦਿੱਤਾ। ਪਾਲਾ ਰਾਣੋ ਨੂੰ ਸੁਣਾ ਰਿਹਾ ਸੀ। ਲੈ, ਮੈਨੂੰ ਇਸ ਚੰਦਰੀ ਨੂੰ ਪਤਾ ਨਹੀਂ ਤੂੰ ਕਿਵੇਂ ਪਸੰਦ ਕਰ ਬੈਠਾ। ਜਦੋਂ ਤੂੰ ਪਹਿਲੀ ਵਾਰ ਝੌਂਪੜੀ ਵੜਿਆ ਸੀ, ਮੈਨੂੰ ਤਾਂ ਤੇਰੇ ਸਰੀਰ ਅੰਦਰੋਂ ਆਉਂਦੀ ਮਹਿਕ ਤੇ ਚਿਹਰੇ ਪਿੱਛੇ ਲੁਕੇ ਸ਼ਖਸ ਨੇ ਜਿਵੇਂ ਮੋਹ ਹੀ ਲਿਆ ਸੀ। ਜੇ ਕਿਤੇ ਸ਼ਹਿਰ ਵੱਲ ਜਾਂਦੀ ਤਾਂ ਲੱਗਦਾ ਜਿਵੇਂ ਮੇਰੇ ਪਿੱਛੇ ਹੀ ਖਲੋਤਾ ਹੋਵੇ, ਤੇ ਹੱਦ ਤੇ ਉਦੋਂ ਹੋ ਗਈ ਜਦੋਂ ਮੈਨੂੰ ਇਕੱਲਿਆਂ ਛੱਡ ਪਿੰਡ ਨੂੰ ਆ ਗਿਆ ਸੀ। ਉਦੋਂ ਤਾਂ ਮੈਂ ਚਾਰੇ ਪਹਿਰ ਮੰਜੇ ਤੇ ਹੀ ਲੰਮੇ ਪਈ ਰਹੀ ਤੇ ਆਪਣੇ ਆਪ ਤੋਂ ਪੁੱਛਦੀ ਰਹੀ ਕਿ ਕੀ ਉਹ ਹੁਣ ਕਦੇ ਆਵੇਗਾ ਵੀ ਜਾਂ ਨਹੀਂ। ਪਰ ਸ਼ਾਇਦ ਸਾਡਾ ਮਿਲਣਾ ਕਿਸਮਤ ਵਿੱਚ ਲਿਖਿਆ ਸੀ ਤੇ ਦੇਖ ਹੁਣ ਆਪਾਂ ਦੋਵੇਂ ਇਕੱਠੇ ਜਾ ਰਹੇ ਹਾਂ। ਰਾਣੋ ਨੇ ਪਾਲੇ ਨੂੰ ਜਵਾਬ ਦਿੱਤਾ। ਦੂਜੇ ਪਾਸੇ ਜੀਤੋ ਤੇ ਬੀਰੋ ਦੋਵੇਂ ਪਾਲੇ ਤੇ ਰਾਣੋ ਦੇ ਆਉਣ ਦੀ ਉਡੀਕ ਕਰ ਰਹੀਆਂ ਸੀ। ਦੋਵੇਂ ਇੱਕ ਦੂਜੇ ਨੂੰ ਦਿਲਾਸਾ ਜਿਹਾ ਦੇ ਕੇ ਸਮਝਾ ਦਿੰਦੀਆਂ ਕਿ ਸਾਡਾ ਪਾਲਾ ਜ਼ਰੂਰ ਵਾਪਸ ਆਵੇਗਾ ਤੇ ਇਸ ਘਰ ਵਿੱਚ ਪਏ ਹਨੇਰੇ ਨੂੰ ਚਾਨਣ ਵਿੱਚ ਬਦਲ ਦੇਵੇਗਾ। ਪਰ ਜੀਤੋ ਨੂੰ ਡਰ ਜਿਹਾ ਸਤਾ ਰਿਹਾ ਸੀ ਕਿ ਜੋ ਕਾਲੇ ਨੇ ਪਿੰਡ ਵਿੱਚ ਦੱਸਿਆ ਕਿ ਪਾਲਾ ਸਿਰੇ ਦਾ ਚੋਰ ਤੇ ਨਸ਼ੇੜੀ ਹੈ, ਕਿਧਰੇ ਸੱਚ ਤੇ ਨਹੀਂ? ਜੇਕਰ ਇਹ ਸੱਚ ਹੋਇਆ ਤਾਂ ਉਹ ਪਿੰਡ ਵਿੱਚ ਮੂੰਹ ਦਿਖਾਉਣ ਜੋਗੀਆਂ ਵੀ ਨਹੀਂ ਰਹਿਣਗੀਆਂ। ਬੀਰੋ, ਕੀ ਪਾਲਾ ਕਿਧਰੇ ਸੱਚੀ ਤਾਂ ਨਹੀਂ ਨਸ਼ੇ ਕਰਦਾ? ਕਿਧਰੇ ਉਹ ਆਪਣੇ ਨਸ਼ੇ ਦੀ ਪੂਰਤੀ ਲਈ ਤਾਂ ਨਹੀਂ ਪਿੰਡ ਆ ਰਿਹਾ? ਕਿਧਰੇ ਉਹ ਆਪਣੇ ਨਸ਼ੇ ਦੀ ਪੂਰਤੀ ਲਈ ਸਾਰੀ ਜ਼ਮੀਨ ਹੀ ਵੇਚ ਨਾ ਦੇਵੇ ਤੇ ਸਾਨੂੰ ਦੋਵਾਂ ਨੂੰ ਘਰੋਂ ਹੀ ਨਾ ਕੱਢ ਦੇਵੇ? ਜੀਤੋ ਨੇ ਬੀਰੋ ਤੋਂ ਪੁੱਛਿਆ। ਕੀ ਹੋਇਆ ਜੀਤੋ ਤੈਨੂੰ? ਹੁਣ ਲੋਕਾਂ ਦੀਆਂ ਸੁਣ ਆਪਣੀ ਔਲਾਦ ਨੂੰ ਹੀ ਭੰਡਣ ਲੱਗ ਪਈ ਏਂ।
ਤੂੰ ਦੇਖਿਆ ਨਹੀਂ ਪਾਲੇ ਦਾ ਜੁੱਸਾ ਤੇ ਭਰਵਾਂ ਸਰੀਰ, ਜੋ ਇੱਕ ਤੰਦਰੁਸਤ ਦੇਹ ਦੀ ਗਵਾਹੀ ਭਰ ਰਿਹਾ ਸੀ। ਨਾਲੇ ਜੇ ਪਾਲਾ ਨਸ਼ੇੜੀ ਹੁੰਦਾ ਤਾਂ ਸ਼ਹਿਰ ਦੀ ਲੰਮੇਰੀ ਵਾਟ ਨਿਬੇੜ ਕੇ ਦੁਬਾਰਾ ਫਿਰ ਸ਼ਹਿਰ ਨੂੰ ਥੋੜ੍ਹਾ ਜਾਂਦਾ।
ਕਿਹੜਾ ਗੱਲਾਂ ਨਾਲ ਹੀ ਆ ਜਾਂਦਾ ਸ਼ਹਿਰ, ਦਿਨ ਫੁੱਟ ਜਾਂਦਾ ਗੇੜਾ ਮਾਰਨ ਲੱਗੇ। ਤੇ ਕਿਹੜਾ ਕਾਲਾ ਕਹਿ ਰਿਹਾ ਸੀ ਕਿ ਪਾਲਾ ਨਸ਼ੇੜੀ ਹੈ? ਭਲਾ ਉਹ ਕਾਲਾ ਕਿਹੜਾ ਨਸ਼ੇੜੀ ਤੋਂ ਘੱਟ ਹੈ? ਸਾਰਾ ਦਿਨ ਤਾਂ ਸ਼ਰਾਬ ਦਾ ਰੱਜਿਆ ਰਹਿੰਦਾ ਤੇ ਨਿੱਤ ਦਿਹਾੜੀ ਲੜਾਈ ਕਰਦਾ। ਭਲਾ ਉਸ ਬੰਦੇ ਦੀ ਗੱਲ ਆਪਾਂ ਕਿਵੇਂ ਸੱਚ ਮੰਨ ਸਕਦੇ ਹਾਂ? ਬੀਰੋ ਜੀਤੋ ਨੂੰ ਸਮਝਾਉਂਦੀ ਹੋਈ ਬੋਲੀ।
ਕੁੜੇ ਜੀਤੋ, ਚਾਹੇ ਨਸ਼ੇੜੀ ਹੋਵੇ ਜਾਂ ਨਾ, ਹੁਣ ਤਾਂ ਇੱਕ ਵਾਰੀ ਘਰ ਆ ਜਾਵੇ। ਚੰਦਰਾ ਘਰ ਅੰਦਰ ਆਪਣੀ ਇੱਕ ਫੇਰੀ ਜਿਹੀ ਪਾ ਕੇ ਜਿਵੇਂ ਮੇਰੇ ਅੰਦਰੋਂ ਕਾਲਜਾ ਜਿਹਾ ਕੱਢ ਕੇ ਲੈ ਗਿਆ। ਚੰਦਰੇ ਦਾ ਚਿਹਰਾ ਹੀ ਅੱਖਾਂ ਸਾਹਮਣੇ ਘੁੰਮੀ ਜਾ ਰਿਹਾ। ਨਾਲੇ ਹੁਣ ਤੇ ਗਏ ਨੂੰ ਵੀ ਅੱਠ ਪਹਿਰ ਹੋਣ ਵਾਲੇ ਹੋ ਗਏ ਨੇ। ਜੇ ਆਉਣਾ ਹੁੰਦਾ ਤਾਂ ਹੁਣ ਤੱਕ ਆ ਜਾਣਾ ਸੀ। ਚੱਲ ਹੁਣ ਅੰਦਰ ਬੈਠ ਜਾਂਦੇ ਆ, ਜੇ ਠੰਡ ਲੱਗ ਗਈ ਕੋਈ ਸਾਂਭਣ ਵਾਲਾ ਵੀ ਨਹੀਂ। ਜੀਤੋ ਇਹ ਕਹਿ ਅੰਦਰ ਨੂੰ ਚਲੀ ਗਈ। ਬੀਰੋ ਨੇ ਦੁਬਾਰੇ ਚੁੱਲ੍ਹੇ ਅੱਗ ਬਾਲ ਦਿੱਤੀ ਤੇ ਸੇਕ ਦੇ ਲਾਗੇ ਹੋ ਬੈਠ ਗਈ ਤੇ ਸੋਚਣ ਲੱਗ ਪਈ ਕਿ ਕੀ ਸਾਡਾ ਦੋਵਾਂ ਦਾ ਬੁਢੇਪਾ ਇਸ ਤਰ੍ਹਾਂ ਹੀ ਰੁਲ ਜਾਵੇਗਾ? ਕੀ ਸਾਡੇ ਵਿਹੜੇ ਵੀ ਕਿਸੇ ਨਿਆਣੇ ਦੀਆਂ ਕਿਲਕਾਰੀਆਂ ਪੈਣਗੀਆਂ?
ਕੀ ਇਸ ਘਰ ਦੇ ਵਿਹੜੇ ਵਿੱਚ ਪਏ ਟੋਇਆਂ ਨੂੰ ਭਰ ਕੋਈ ਦੁਬਾਰੇ ਮਿੱਟੀ ਫੇਰੇਗੀ? ਇੱਧਰ ਪਾਲੇ ਨੇ ਰਾਣੋ ਨੂੰ ਕਿਹਾ ਕਿ ਮੇਰੇ ਪਿੰਡ ਦੀ ਫਿਰਨੀ ਆ ਗਈ ਹੈ। ਇਹ ਸੁਣ ਰਾਣੋ ਖੜ੍ਹ ਗਈ ਤੇ ਉਸ ਦੇ ਅੰਦਰ ਅਜੀਬ ਜਿਹੀ ਕਿਸਮ ਦਾ ਡਰ ਪੈਦਾ ਹੋ ਗਿਆ। ਉਸ ਦੀ ਦੇਹ ਨੂੰ ਜਿਵੇਂ ਗਰਮੀ ਜਿਹੀ ਆ ਗਈ।
ਦੋਸਤੋ, ਤੁਸੀਂ ਸੁਣੀ ਕਹਾਣੀ ਚੋਰੀ ਦੀ ਤੀਵੀਂ ਭਾਗ ਪੰਜਵਾਂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਇਸ ਦਾ ਅਗਲਾ ਭਾਗ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ ਵਿੱਚ।